ਮੇਰਾ ਨਾਮ ਸੰਜੀਵ ਸਾਹੀ ਹੈ, 107 ਅਸ਼ੋਕ ਨਗਰ ਮੈਂ ਇੱਥੇ ਰਹਿੰਦਾ ਜੀ। ਤੇ ਰਾਤ ਨੂੰ ਅਸੀਂ ਆਪਣੇ ਵਿਹੜੇ ਦੇ ਵਿੱਚ ਬੈਠੇ ਸੀਗੇ ਤੇ ਬਾਹਰੋਂ ਇਸ ਤਰ੍ਹਾਂ ਆਵਾਜ਼ ਆਈ ਜਿੱਦਾਂ ਕੋਈ ਬੰਬ ਫਟਦਾ। ਅਸੀਂ ਬਾਹਰ ਆਏ, ਬਾਹਰ ਆ ਕੇ ਜਿੱਦਾਂ ਹੀ ਅਸੀਂ ਉੱਥੇ ਦੇਖਿਆ ਤੇ ਗੱਡੀ ਦੇ ਧੱਜੀਆਂ ਉੱਡੀਆਂ ਸੀ। ਉਸ ਤੋਂ ਬਾਅਦ CCTV ਕੈਮਰੇ 'ਚ ਵੀ ਅਸੀਂ ਉਹਦੀ ਫੁਟੇਜ ਲਿੱਤੀਆਂ ਹੈਗੀਆਂ ਤੇ ਉਸ ਤੋਂ ਬਾਅਦ ਮਹੱਲੇ ਵਾਲੇ ਬੰਦਿਆਂ ਨੇ ਜਾ ਕੇ ਅੱਗੇ ਮੇਰੇ ਨਾਲ ਗਏ ਆ, ਉੱਥੇ ਜਾ ਕੇ ਉਹ ਬੰਦਿਆਂ ਨੂੰ ਫੜਿਆ। ਉਹਨਾਂ ਦੀ ਵੀ ਗੱਡੀ ਉਹਨਾਂ ਦੀ ਡੈਮੇਜ ਹੋ ਗਈ, ਅੱਗੇ ਜਾ ਕੇ ਰੁਕੀ ਹੈ। ਉਹਨਾਂ ਨੂੰ ਜਾ ਕੇ ਕਿਹਾ ਕਿ ਆ ਭਾਈ ਤੁਹਾਡੀ ਆ ਤੁਸੀਂ ਗੱਡੀ ਦਾ ਕੀ ਹਾਲ ਕੀਤਾ ਹੈਗਾ, ਤੁਸੀਂ ਉਹ ਦੇਖੋ। ਉਹ ਇੰਨੇ ਕੁ ਨਸ਼ੇ ਦੇ ਵਿੱਚ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਗੱਡੀ ਠੋਕ ਕੇ ਆਏ ਹਾਂ। ਫਿਰ ਉਸ ਤੋਂ ਬਾਅਦ ਉਹਨੇ ਮੇਰੇ ਕੋਲੋਂ ਮੋਬਾਈਲ ਖੋਹ ਲਿਆ। ਉਸ ਮੋਬਾਈਲ ਖੋਹਣ ਦੀ ਵੀ ਵੀਡੀਓ ਮੇਰੇ ਕੋਲ ਹੈਗੀ ਆ। ਮੇਰੇ ਮੋਬਾਈਲ ਦੇ ਵਿੱਚ 5000 ਰੁਪਈਆ ਪਿਆ ਸੀ, ਉਹ ਵੀ ਉਹਨਾਂ ਨੇ ਖਿੱਚ ਲਿਆ ਗਿਆ। ਉਸ ਤੋਂ ਬਾਅਦ ਜ਼ਬਰਦਸਤੀ ਫਿਰ ਮੈਂ ਮੋਬਾਈਲ ਲਿੱਤਾ। ਰਾਤ ਨੂੰ PCR ਨੂੰ ਵੀ ਫੋਨ ਮਾਰਿਆ ਸੀ। PCR ਤੇ ਇੰਚਾਰਜ ਸਾਹਿਬ ਆਏ, ਉਹ ਆ ਕੇ ਫਿਰ ਇਹਨਾਂ ਨੂੰ ਇੱਥੋਂ ਫੜਿਆ। ਫੜ ਕੇ ਇਹਨਾਂ ਨੂੰ ਅਸੀਂ ਰਾਤੀ ਲੈ ਕੇ ਆਏ ਆ। ਲਿਆ ਕੇ ਇਹਨਾਂ ਰਾਤੀ ਇਹਨਾਂ ਸਿਵਲ ਹਸਪਤਾਲ 'ਚ ਮੁਲਾਜ਼ਾ ਕਰਾਇਆ। ਉਹਦੇ ਰਿਪੋਰਟ 'ਚ ਵੀ ਲਿਖਿਆ ਹੋਇਆ ਇਹਨਾਂ ਨੇ ਪੂਰੀ ਦਾਰੂ ਪੀਤੀ ਹੋਈ ਸੀ। ਇਹ ਤਾਂ ਹੁਣ ਪਤਾ ਲੱਗਿਆ ਦਾਰੂ ਪੀਤੀ ਸੀ। ਨਹੀਂ ਜੀ, ਬਾਹਰ ਦੇ ਜੀ, ਹੁਣ ਪਤਾ ਨਹੀਂ ਦਾਰੂ ਪੀਤੀ ਸੀ ਜਾਂ ਕੀ ਪੀਤਾ ਸੀ, ਉਹਦੇ ਵਿੱਚ ਪਤਾ ਲੱਗੇਗਾ। ਹੋਰ ਵੀ ਕੋਈ ਨਸ਼ਾ ਕਿਤੇ ਜਿਹੜਾ ਉਹਨਾਂ ਕੋਈ ਸੁਰਤ ਹੀ ਨਹੀਂ ਆ ਰਹੀ ਸੀ।
ਨੁਕਸਾਨ ਗੱਡੀ ਦਾ ਹੋਇਆ ਤੁਹਾਡੇ?
ਤਕਰੀਬਨ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿਹੜੀ ਗੱਡੀ ਸੀ?
ਅਮੇਜ ਗੱਡੀ ਸੀਗੀ ਜੀ।
ਤੇ ਹੁਣ ਕੀ ਮੰਗ ਕੀਤੀ ਹੈ ਤੁਸੀਂ?
ਉਸ ਅਸੀਂ ਮੈਂ ਉਹਦੀ ਜਿਹੜੀ ਰਿਪੋਰਟ ਲਿਖਾਈ ਆ, ਉਹਦੀ ਮੇਰੇ ਨੂੰ FIR ਨਹੀਂ ਕਰਦੇ ਪਏ ਉਹਦੇ ਤੇ।
ਘਟਨਾ ਕਦੋਂ ਦੀ ਹੈ?
ਇਹ ਰਾਤ ਦੀ ਘਟਨਾ ਜੀ, ਰਾਤੀ 1:45 ਵਜੇ ਦੀ।
CCTV ਵਗੈਰਾ ਹੈ?
ਦਬਾਅ ਪਾ ਰਹੀ ਹੈ?
ਪੂਰਾ ਦਬਾਅ ਪਾ ਰਹੀ ਜੀ। ਮੈਂ ਕਹਿ ਰਿਹਾ ਕਿ ਮੈਨੂੰ FIR ਦਿਓ, ਮੇਰੀ FIR ਨਹੀਂ ਕਰਦੇ ਪਏ।
ਕੋਈ CCTV ਵਗੈਰਾ ਹੈ?
ਮੇਰੇ ਕੋਲ ਸਾਰੀਆਂ ਹੈਗੀਆਂ ਜੀ, ਮੇਰੇ ਕੋਲ ਸਾਰੀਆਂ CCTV, ਗੱਡੀ ਦੀ ਡੈਮੇਜ ਹੁੰਦੀ ਦੀ ਸੀ।
ਫਿਰ ਕਹਿ ਰਹੀ ਹੈ ਵੀ ਗੱਡੀ ਬਾਹਰ ਖੜੀ ਸੀਗੀ, ਸੜਕ ਤੇ ਖੜੀ ਸੀ, ਟਾਇਰ ਬਾਹਰ ਸੀ, ਵੀ ਇਸ ਕਰਕੇ।
ਇਸ ਤਰ੍ਹਾਂ ਕਿੱਦਾਂ ਹੋ ਜਾਏਗਾ? ਆਪਣੇ ਕੋਲ ਫੁਟੇਜ ਪਈ ਸਾਰੇ ਦੇਖ ਲਓ। ਬਾਹਰ ਦੁਨੀਆ ਨਹੀਂ ਗੱਡੀ ਚਲਾਉਂਦੀ ਬਾਹਰ ਖੜੀ ਦੇ ਵਿੱਚ। ਇਹ ਥੋੜਾ ਤੁਸੀਂ ਗੱਡੀ ਦਾ ਹਾਲ ਦੇਖੋ, ਜਿੱਦਾਂ ਬੰਬ ਦਾ ਬਲਾਸਟ ਹੁੰਦਾ, ਦੋ ਟਾਇਰਾਂ ਤੇ ਉਹਦੀ ਗੱਡੀ ਘੁੰਮੀ ਹੈ। ਮੇਰੀ ਗੱਡੀ ਦਾ ਤੁਸੀਂ ਹਾਲ ਦੇਖੋ ਕੀ ਹੈ। ਇਹਨਾਂ ਨੇ ਸਵੇਰੇ ਸਵੇਰੇ ਆਪਣੀ ਗੱਡੀ ਟਾਇਰ ਪਵਾ ਕੇ ਗੱਡੀ ਵੀ ਗਾਇਬ ਕਰਤੀ। ਹੁਣ ਗੱਡੀ ਨਹੀਂ ਪਤਾ ਇਹਨਾਂ ਦੀ ਕਿੱਥੇ ਹੈ। ਮੇਰੇ ਕੋਲ ਉਹਦੀ ਵੀ ਵੀਡੀਓ ਪਈ ਹੈ ਜਿਹੜੀ ਇਹਨੇ ਗੱਡੀ ਡੈਮੇਜ ਖੜੀ ਹੈ, ਉਹਦੀ ਵੀ ਮੈਂ ਰੱਖੀ ਹੋਈ ਹੈ ਕਿ ਕੱਲ ਨੂੰ ਇਹ ਕੁਝ ਕਹਿਣਗੇ ਗੱਡੀ ਕਿੱਥੇ ਹੋ, ਮੈਂ ਗੱਡੀ ਦਾ ਵੀ ਪੂਰੀ ਡਿਟੇਲ ਲੈ ਕੇ ਆਪਣੇ ਕੋਲ ਰੱਖੀ ਹੋਈ ਹੈ।
ਜਦ ਕਿ ਦਰਖਾਸਤ
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਕਰ ਰਿਹਾ ਇਹਨਾਂ ਦੇ FIR ਕੀਤੀ ਜਾਵੇ ਜੀ। ਮੇਰੀ ਦਰਖਾਸਤ ਹੈ ਕਿ FIR ਕੀਤੀ ਇਹਨਾਂ ਦੇ FIR। ਮੈਂ ਸਵੇਰ ਦਾ ਧਰਨਾ ਲਾ ਕੇ ਬੈਠਾ ਹੋਇਆ।
ਸਰ, ਉਹ ਕਹਿੰਦੇ ਕਿ ਗੱਡੀ ਦੇ ਟਾਇਰ ਦਾ ਨੁਕਸਾਨ ਹੈ ਤੁਹਾਡੀ ਕੋਈ
ਭਾਈ ਸਾਹਿਬ, 1.5 ਲੱਖ ਦਾ ਉਹਦਾ ਚਿਮਟਾ ਚੁਮਟਾ ਖਤਮ ਹੋ ਗਿਆ। ਆਪਾਂ ਚੱਲਦੇ ਹਾਂ, ਸਾਹਮਣੇ ਗੱਡੀ ਖੜੀ ਆ, ਆਪਾਂ ਗੱਡੀ ਦੀ ਤੁਸੀਂ ਵੀਡੀਓ ਬਣਾਓ, ਦੇਖੋ।
ਉਹਨਾਂ ਦੀ ਇਹ ਵੀ ਕਹਿਣਾ ਕਿ ਆਪਣੀ ਆਪਣੀ ਇੰਸ਼ੋਰੈਂਸ ਦੇ ਕਲੇਮ ਲੈ ਸਕਦੇ ਹੋ।
ਮਤਲਬ
ਕਿਹਦੇ ਆਪਣੀ ਇੰਸ਼ੋਰੈਂਸ ਦੇ ਤੇ ਜਿਹੜੀ ਉਹਨਾਂ ਦੇ ਵਾਰਦਾਤ ਕੀਤੀ ਉਹਦੇ ਕੋਈ ਨਹੀਂ ਜੀ। ਉਹ ਇੰਸ਼ੋਰੈਂਸ ਦੀ ਗੱਲਾਂ ਤੇ ਛੱਡ ਦਿਓ, ਬਾਅਦ ਦੀਆਂ ਗੱਲਾਂ। ਕਿਆ ਅਸੀਂ ਸਾਡੇ ਇੱਥੇ ਜੰਗਲ ਰਾਜ ਹੋ ਗਿਆ ਕਿ ਜਿਹੜਾ ਮਰਜ਼ੀ ਆਊ, ਜਿਹਦੇ ਮਰਜ਼ੀ ਤੇ ਗੱਡੀ ਚੜਾ ਦੇ, ਬਾਅਦ ਕੋਈ ਇੰਸ਼ੋਰੈਂਸ ਲੈ ਲਓ? ਇਹਨਾਂ ਦੀ ਨੱਥ ਪਾਣੀ ਪੈਣੀ ਹੈ ਇਦਾਂ ਦੇ ਬੰਦਿਆਂ ਨੂੰ ਜਿਹੜੇ ਨਸ਼ੇ ਕਰਕੇ ਆਪਣੇ ਹੱਦ ਤੋਂ ਵੱਧ ਗੱਡੀਆਂ ਚਲਾਉਂਦੇ ਆ। ਅੱਜ ਮੇਰੇ ਤੇ ਚੱਲੀ, ਕੱਲ ਨੂੰ ਤੁਹਾਡੇ ਪਰਿਵਾਰ ਤੇ ਵੀ ਚੱਲੂ, ਤੁਹਾਡੇ ਵੀ ਚੱਲੂਗੀ। ਇਹਨਾਂ ਨੂੰ ਪਤਾ ਹੈ। ਇਹਦਾ ਮੈਂ ਡਿਮਾਂਡ ਕੀਤੀ ਇਹਨਾਂ ਦੀ FIR ਕੀਤੀ ਜਾਵੇ, ਇਹ FIR ਨਹੀਂ ਕਰਦੇ ਪਏ।